ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਾਡੇ ਭਾਰਤ ਦੀ ਜਿਹੜੀ ਜਮਹੂਰੀਅਤ ਹੈ, ਡੈਮੋਕ੍ਰੇਸੀ ਹੈ, ਇਸ ਦੇ ਵਿੱਚ ਜਿਹੜੀ ਨਿਆਂ ਪਾਲਿਕਾ ਹੈ, ਉਹਦੀ ਸੁਤੰਤਰਤਾ ਨੂੰ ਉਹਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਤੇ ਨਿਆਂ ਪਾਲਿਕਾ ਕਿੰਨੀ ਕੁ ਸੁਤੰਤਰ ਹੈ, ਇਹਦੇ ਬਾਰੇ 'ਚ ਅੱਡ-ਅੱਡ ਸਮਿਆਂ ਤੇ ਅੱਡ-ਅੱਡ ਤਰ੍ਹਾਂ ਦੀਆਂ ਗੱਲਾਂ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਖਾਸ ਤੌਰ ਤੇ 2014 ਤੋਂ ਬਾਅਦ ਕਿਸ ਤਰ੍ਹਾਂ ਇੱਕ ਨਿਸ਼ਾਨਾ ਸਿੰਨ੍ਹ ਕੇ ਇਸ ਦੀ ਸੁਤੰਤਰਤਾ ਨੂੰ ਭੰਗ ਕਰਨ ਲਈ ਕੀ ਕੀ ਚਾਲਾਂ ਚੱਲੀਆਂ ਗਈਆਂ ਨੇ, ਉਹਦੇ 'ਚ ਭਾਰਤ ਸਰਕਾਰ ਨੇ ਇੱਕ ਨੈਸ਼ਨਲ ਜੁਡੀਸ਼ੀਅਲ ਅਪੁਆਇੰਟਮੈਂਟਸ ਕਮਿਸ਼ਨ ਬਣਾਉਣ ਦਾ ਕਾਨੂੰਨ ਪਾਸ ਕੀਤਾ ਸੀ, ਜਿਹਨੂੰ ਮਾਨਯੋਗ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਸੀ ਤੇ ਕੋਲੀਜੀਅਮ ਸਿਸਟਮ ਨੂੰ ਹੀ ਚੰਗਾ ਗਿਣਿਆ ਸੀ। ਕੋਲੀਜੀਅਮ ਸਿਸਟਮ ਚਾਹੇ ਹੈ, ਉਹਨੇ ਜਿਹੜੇ ਸੀਨੀਅਰ ਮੋਸਟ ਜੱਜ ਨੇ, ਸੁਪਰੀਮ ਕੋਰਟ ਲਈ ਸੁਪਰੀਮ ਕੋਰਟ ਦੇ ਜੱਜ ਤੇ ਹਾਈ ਕੋਰਟਾਂ ਲਈ ਹਾਈ ਕੋਰਟਾਂ ਦੇ ਸੀਨੀਅਰ ਮੋਸਟ ਪੰਜ ਜੱਜ ਉਹਦਾ ਹਿੱਸਾ ਹੁੰਦੇ ਹੈ ਤੇ ਉਹ ਜਿਹੜੇ ਹੈ, ਉਹ ਨਵੇਂ ਜੱਜ ਲਾਉਂਦੇ ਹੈ ਤੇ ਉਹਨਾਂ ਦੀਆਂ ਬਦਲੀਆਂ ਕਰਦੇ ਹੈ। ਹਾਂ, ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਮੱਧ ਪ੍ਰਦੇਸ਼ ਹਾਈ ਕੋਰਟ ਦੇ ਜਸਟਿਸ ਜਿਹੜੇ ਹੈ, ਅਤੁਲ ਸ੍ਰੀਧਰਨ ਸਾਹਿਬ, ਉਹਨਾਂ ਨੂੰ ਜਿਹੜਾ ਹੈ ਕੋਲੀਜੀਅਮ ਨੇ ਉਹਨਾਂ ਦੀ ਬਦਲੀ ਛੱਤੀਸਗੜ੍ਹ ਹਾਈ ਕੋਰਟ ਦੇ ਵਿੱਚ ਕਰਨ ਦਾ ਫੈਸਲਾ ਕਰ ਲਿਆ ਤੇ ਸਰਕਾਰ ਨੂੰ ਪ੍ਰਪੋਜ਼ਲ ਭੇਜਤੀ। ਸਰਕਾਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਤੇ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰੋ ਮੁੜ ਕੇ, ਵੀ ਉਹਨਾਂ ਨੂੰ ਕਿਸੇ ਹੋਰ ਹਾਈ ਕੋਰਟ 'ਚ ਭੇਜੋ। ਤੇ ਕੋਲੀਜੀਅਮ ਨੇ, ਹਾਲਾਂਕਿ ਕੋਲੀਜੀਅਮ ਕੋਲ ਸਰਕਾਰ ਦੀ ਇਸ ਰਾਏ ਦੇ ਉਲਟ ਫੈਸਲਾ ਕਰਨ ਦੀ ਵੀਟੋ ਪਾਵਰ ਹੈ, ਉਹਨਾਂ ਨੇ ਆਪਣੀ ਵੀਟੋ ਪਾਵਰ ਵਰਤੀ ਨਹੀਂ, ਬਲਕਿ ਉਹਨਾਂ ਦੇ ਕਹਿਣ ਦੇ ਉੱਤੇ ਉਹਨਾਂ ਦੀ ਬਦਲੀ ਛੱਤੀਸਗੜ੍ਹ ਹਾਈ ਕੋਰਟ ਦੀ ਬਜਾਏ ਇਲਾਹਾਬਾਦ ਹਾਈ ਕੋਰਟ 'ਚ ਕਰ ਦਿੱਤੀ। ਦੱਸਿਆ ਇਹ ਜਾਂਦਾ ਹੈ ਕਿ ਛੱਤੀਸਗੜ੍ਹ ਹਾਈ ਕੋਰਟ ਦੇ ਵਿੱਚ ਉਹ ਉੱਥੋਂ ਦੀ ਜੱਜਾਂ ਦੀ ਸੀਨੀਅਰਟੀ ਦੇ ਵਿੱਚ ਦੂਜੇ ਨੰਬਰ ਦੇ ਜੱਜ ਹੋਣੇ ਸੀ ਤੇ ਉੱਥੋਂ ਦੀ ਕੋਲੀਜੀਅਮ ਦੇ ਮੈਂਬਰ ਹੋਣੇ ਸੀ ਤੇ ਨਵੇਂ ਜੱਜ ਜਿਹੜੇ ਹੈ ਉੱਥੇ ਲੱਗਣੇ ਹੈ ਹਾਈ ਕੋਰਟ ਦੇ ਵਿੱਚ, ਉਹਨਾਂ ਨੂੰ ਲਾਉਣ ਦੇ ਵਿੱਚ ਉਹਨਾਂ ਦਾ ਯੋਗਦਾਨ ਹੋਣਾ ਸੀ ਕਿ ਅਜਿਹਾ ਕੁਛ ਨਾ ਹੋ ਜੇ, ਉਹਨਾਂ ਨੂੰ ਹਾਈ ਕੋਰਟ ਇਲਾਹਾਬਾਦ ਭੇਜ ਦਿੱਤਾ ਤੇ ਇਲਾਹਾਬਾਦ ਦੇ ਵਿੱਚ ਉਹਨਾਂ ਦਾ ਨੰਬਰ 7ਵਾਂ ਹੈ ਤੇ ਉਹ ਕੋਲੀਜੀਅਮ ਦਾ ਹਿੱਸਾ ਨਹੀਂ ਬਣਦੇ ਤੇ ਇਸ ਕਰਕੇ ਉਹ ਗਾਹਾਂ ਵਾਸਤੇ ਕੋਈ ਨਵੇਂ ਜੱਜਾਂ ਦੇ ਬਣਨ ਦੇ ਵਿੱਚ ਉਹ ਕਿਸੇ ਤਰ੍ਹਾਂ ਦਾ ਸਰਕਾਰ ਵਿਰੋਧੀ ਕੰਮ ਨਹੀਂ ਹੋ ਸਕਦਾ। ਇਹ ਵੀ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਮੱਧ ਪ੍ਰਦੇਸ਼ ਹਾਈ ਕੋਰਟ ਤੋਂ ਕੁਝ ਕਾਫੀ ਦੇਰ ਪਹਿਲਾਂ ਆਪਣੀ ਮਰਜ਼ੀ ਦੇ ਨਾਲ ਆਪਣੀ ਬਦਲੀ ਜਿਹੜੀ ਹੈ ਉਹ ਹਾਈ ਕੋਰਟ ਜੰਮੂ ਕਸ਼ਮੀਰ ਤੇ ਲਦਾਖ ਦੀ ਹੈ ਜਿਹੜੀ, ਉੱਥੇ ਆਪਣੀ ਬਦਲੀ ਕਰਾ ਲਈ ਸੀ, ਇਹ ਕਹਿ ਕੇ ਕਿ ਮੱਧ ਪ੍ਰਦੇਸ਼ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਆਪਣੀ ਬੇਟੀ ਇੱਕ ਵਕੀਲ ਵਜੋਂ ਪ੍ਰੈਕਟਿਸ ਕਰਦੀ ਹੈ ਤੇ ਇਹ ਮੇਰੇ ਲਈ ਮੋਰਲੀ ਚੰਗੀ ਗੱਲ ਨਹੀਂ ਕਿ ਮੈਂ ਉੱਥੇ ਜੱਜ ਰਹਾਂ।
ਉਹ ਉੱਥੇ ਚਲੇ ਗਏ ਤੇ ਉੱਥੇ ਜਿਹੜੇ ਲੋਕਾਂ ਨੂੰ ਅੱਡ-ਅੱਡ ਜਿਹੜਾ ਪਬਲਿਕ ਸਿਕਿਉਰਿਟੀ ਐਕਟ ਹੈ, PSA, ਉੱਥੋਂ ਦਾ ਬਹੁਤ ਸਖਤ ਕਾਲਾ ਕਾਨੂੰਨ ਹੈ, NSA ਤੋਂ ਵੀ ਜ਼ਿਆਦਾ, ਉਸ ਕਾਨੂੰਨ ਦੇ ਤਹਿਤ ਜਿਹੜੇ ਲੋਕਾਂ ਨੂੰ ਫੜਿਆ ਹੋਇਆ ਸੀ, ਉਹਨਾਂ 'ਚ ਬਹੁਤ ਸਾਰਿਆਂ ਦੇ ਉੱਤੇ PSA ਨੂੰ ਖਾਰਜ ਕੀਤਾ ਇੱਕ ਹੋਰ ਜੱਜ ਦੇ ਨਾਲ ਬੈਂਚ ਦੇ ਵਿੱਚ ਉਹਨਾਂ ਨੇ, ਤੇ ਸਰਕਾਰ ਦੀਆਂ ਅੱਖਾਂ 'ਚ ਉਹ ਰੜਕਦੇ ਰਹੇ। ਤੇ ਫਿਰ ਉਹ ਕੁਝ ਸਮੇਂ ਬਾਅਦ ਫਿਰ ਉਹ ਮੱਧ ਪ੍ਰਦੇਸ਼ ਹਾਈ ਕੋਰਟ 'ਚ ਆ ਗਏ ਤੇ ਮੱਧ ਪ੍ਰਦੇਸ਼ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਜਿਹੜਾ ਇੱਕ ਉੱਥੋਂ ਦਾ ਮੰਤਰੀ ਹੈ, ਮੱਧ ਪ੍ਰਦੇਸ਼ ਦਾ ਮੰਤਰੀ ਜਿਹੜਾ ਹੈ ਉਹ ਵਿਜੇ ਸ਼ਾਹ, ਉਹਨੇ ਸਾਡੀ ਜਿਹੜੀ ਫੌਜ ਦੀ ਅਫਸਰ ਹੈ ਜਿਹੜੀ ਰਿਪੋਰਟਿੰਗ ਕਰਦੀ ਸੀ ਆਪਰੇਸ਼ਨ ਸਿੰਦੂਰ ਵੇਲੇ, ਕਰਨਲ ਸੋਫੀਆ ਕੁਰੈਸ਼ੀ, ਉਹਦੇ ਬਾਰੇ 'ਚ ਬਿਆਨ ਦੇ ਦਿੱਤਾ ਵੀ ਅਸੀਂ ਅੱਤਵਾਦੀਆਂ ਦੀ ਭੈਣ ਨੂੰ ਉੱਥੇ ਬਹਾਇਆ ਹੋਇਆ ਸੀ ਤੇ ਉਹਦਾ ਰੌਲਾ ਪੈ ਗਿਆ। ਤੇ ਇਸ ਜੱਜ ਸਾਹਿਬ ਨੇ ਜਿਹੜੇ ਸ਼੍ਰੀਧਰਨ ਜੀ ਹੈ, ਇਹਨਾਂ ਨੇ ਉਹਦਾ ਸੂਓ ਮੋਟੋ ਨੋਟਿਸ ਲੈ ਕੇ ਉੱਥੇ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਤੇ FIR ਦਰਜ ਕਰਨ ਦਾ ਹੁਕਮ ਸੁਣਾ ਦਿੱਤਾ। ਇਹ ਗੱਲ ਵੱਖਰੀ ਹੈ ਕਿ ਉਹ ਸਰਕਾਰ ਨੇ ਆਪਣੇ ਢੰਗ ਨਾਲ ਲਿਜਾ ਕੇ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਨੇ ਉਹਦਾ ਆਈ ਵਾਸ਼ ਜਿਹਾ ਕਰਕੇ ਪਰਾਂ ਮਾਰਿਆ ਚੱਕ ਕੇ ਤੇ ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ ਉਸ ਮਿਨਿਸਟਰ ਦੇ ਉੱਤੇ, ਤੇ ਉਸ ਜੱਜ ਕੋਲੋਂ ਗੱਲ ਲੈ ਕੇ ਸੁਪਰੀਮ ਕੋਰਟ 'ਚ ਚਲੇ ਗਏ ਉਹ। ਇਹ ਗੱਲ ਵੀ ਉਹਨਾਂ ਦੇ ਉਹ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਸੀ, ਇਸ ਕਰਕੇ ਉਹਨਾਂ ਨੂੰ ਉੱਥੇ ਬਦਲਤਾ। ਹੁਣ ਪਿਛਲੀਆਂ ਗੱਲਾਂ ਵੀ ਕੁਝ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵੀ 2018 'ਚ ਇੱਕ ਅਖਿਲ ਕੁਰੈਸ਼ੀ ਨਾਂ ਦੇ ਜੱਜ ਸਾਹਿਬ ਸੀਗੇ, ਗੁਜਰਾਤ ਦੇ ਵਿੱਚ ਫੇਕ ਐਨਕਾਊਂਟਰ ਕੇਸਾਂ ਦੇ ਵਿੱਚ ਉਹਨਾਂ ਦੇ ਕੁਝ ਫੈਸਲੇ ਸੀ ਜਿਹੜੇ ਮੋਦੀ ਸਰਕਾਰ ਨੂੰ ਚੁੱਭਦੇ ਸੀਗੇ। ਉਹਨਾਂ ਨੂੰ 2018 ਦੇ ਵਿੱਚ ਜਿਹੜਾ ਉਹਨਾਂ ਨੂੰ ਵੀ ਇਸੇ ਤਰ੍ਹਾਂ ਨਾਲ ਮੱਧ ਪ੍ਰਦੇਸ਼ ਦੀ ਬਜਾਏ ਕਿਸੇ ਹੋਰ ਥਾਂ ਤੇ ਭੇਜਿਆ ਗਿਆ ਤੇ ਉਹਨਾਂ ਨੂੰ ਤ੍ਰਿਪੁਰਾ ਦੇ ਵਿੱਚ ਭੇਜਤਾ, ਇੱਕ ਛੋਟੀ ਜਿਹੀ ਹਾਈ ਕੋਰਟ ਹੈ ਉੱਥੇ ਭੇਜਤਾ। ਇਸੇ ਤਰ੍ਹਾਂ ਨਾਲ 2022 ਦੇ ਵਿੱਚ ਉੜੀਸਾ ਦੇ ਜਿਹੜੇ ਚੀਫ ਜਸਟਿਸ ਸੀਗੇ ਸ਼੍ਰੀ ਡਾਕਟਰ ਐਸ ਮੁਰਲੀਧਰ, ਉਹਨਾਂ ਨੂੰ ਮਦਰਾਸ ਹਾਈ ਕੋਰਟ ਦੇ ਚੀਫ ਜਸਟਿਸ ਵੱਲੋਂ ਭੇਜਿਆ ਗਿਆ ਤੇ ਉਹਨਾਂ ਦਾ ਸੁਪਰੀਮ ਕੋਰਟ ਦੇ ਵਿੱਚ ਨੰਬਰ ਆਉਂਦਾ ਸੀ ਤਾਂ ਵੀ ਉਹਨਾਂ ਦਾ ਨੰਬਰ ਨਹੀਂ ਬਣਿਆ, ਉਹਨਾਂ ਨੂੰ ਕੰਸੀਡਰ ਹੀ ਨਹੀਂ ਕੀਤਾ ਗਿਆ। ਇਸ ਤਰੀਕੇ ਦੇ ਨਾਲ ਜਿਹੜੀਆਂ ਹਾਈ ਕੋਰਟਾਂ ਤੇ ਸੁਪਰੀਮ ਕੋਰਟਾਂ ਨੇ ਉਹਦੇ ਉੱਤੇ ਗਿਣ ਮਿੱਥ ਕੇ ਜਿਹੜੇ ਹੈ ਉਹ ਜੱਜ ਲਾਏ ਜਾ ਰਹੇ ਹੈ ਜਿਹੜੇ ਇਸ ਅੱਜ ਦੀ ਜਿਹੜੀ ਸਰਕਾਰ ਹੈ, ਅਖੌਤੀ ਹਿੰਦੂਤਵੀਆਂ ਦੀ ਸਰਕਾਰ ਹੈ ਜਿਹੜੀ, ਇਸ ਦੇ ਮੁਤਾਬਕ ਫੈਸਲੇ ਦੇਣ। ਪਰਸੋਂ ਚੌਥੇ ਤੁਹਾਡੇ ਨਾਲ ਇੱਕ ਸਾਂਝੀ ਕੀਤੀ ਸੀ ਗੱਲ ਵੀ ਮਨੂ ਸਮ੍ਰਿਤੀ ਨੂੰ ਕੋਟ ਕਰਕੇ, ਤਾਂ ਕਿ ਮਨੂ ਸਮ੍ਰਿਤੀ ਜਿਹੜੀ ਕਿ ਬਹੁਤ ਹੀ ਅੱਤ ਦਰਜੇ ਦੀ ਜਿਹੜੀ ਡਿਸਕ੍ਰਿਮੀਨੇਟਰੀ ਇੱਕ ਚੀਜ਼ ਹੈ, ਜਿਹੜੀ ਬੇਲੋੜੀਆਂ ਸਜ਼ਾਵਾਂ ਦਿੰਦੀ ਹੈ ਦਲਿਤਾਂ ਨੂੰ ਤੇ ਔਰਤਾਂ ਨੂੰ, ਉਸ ਮਨੂ ਸਮ੍ਰਿਤੀ ਦਾ ਗੁਣ ਗਾਇਨ ਕਰਕੇ ਉਹਨੂੰ ਸਥਾਪਿਤ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦੇ ਜੱਜ ਬਹੁਤ ਸਾਰੇ ਲਾਏ ਜਾ ਰਹੇ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉਹਦੇ ਬਾਰੇ ਅੱਜ ਇੰਡੀਅਨ ਐਕਸਪ੍ਰੈਸ ਨੇ ਉਹ ਟੋਟਲ ਇਨ ਟੋਟੈਲਿਟੀ ਵੀ ਲੋਕ ਬੜਾ ਪਰਿਵਾਰਵਾਦ ਦਾ ਰੌਲਾ ਪੈਂਦਾ ਹੈ। ਮੋਦੀ ਜੀ ਤਾਂ ਕੋਈ ਭਾਸ਼ਣ ਉਹਨਾਂ ਦਾ ਖਤਮ ਹੀ ਨਹੀਂ ਹੁੰਦਾ ਜਿੰਨਾ ਚਿਰ ਉਹ ਪਰਿਵਾਰਵਾਦ ਤੇ ਕੋਈ ਗੱਲ ਨਾ ਕਰਨ। ਉਹਨਾਂ ਨੇ ਅੱਜ ਇੰਡੀਅਨ ਐਕਸਪ੍ਰੈਸ ਨੇ ਕਿਹਾ ਵੀ ਸਾਰੇ ਦੇਸ਼ ਦੇ ਵਿੱਚ ਜਿੰਨੇ ਮੈਂਬਰ ਪਾਰਲੀਮੈਂਟ ਨੇ, ਚਾਹੇ ਲੋਕ ਸਭਾ ਦੇ ਹੈ ਚਾਹੇ ਰਾਜ ਸਭਾ ਦੇ, ਜਿੰਨੇ ਐਮਐਲਏ ਹੈ ਅੱਡ ਅੱਡ ਸੂਬਿਆਂ ਦੇ ਵਿੱਚ ਤੇ ਜਿੰਨੇ ਐਮਐਲਸੀ ਹੈ ਜਿੱਥੇ ਕੌਂਸਲਾਂ ਬਣੀਆਂ ਹੋਈਆਂ ਨੇ, ਉਹਨਾਂ ਸਾਰਿਆਂ ਦੀ ਕੁੱਲ ਗਿਣਤੀ ਜਿਹੜੀ ਹੈ ਉਹ 5294 ਹੈ। ਇਹਨਾਂ 5294 ਦੇ ਵਿੱਚੋਂ ਬੀਜੇਪੀ ਦੇ ਜਿਹੜੇ ਮੈਂਬਰ ਨੇ ਟੋਟਲ ਸਾਰੇ ਹਰ ਤਰ੍ਹਾਂ ਦੇ, ਉਹ 2078 ਨੇ। ਉਹਨਾਂ 2078 ਦੇ ਵਿੱਚੋਂ 387 ਮੈਂਬਰ ਜਿਹੜੇ ਹੈ ਉਹ ਕਿਸੇ ਨਾ ਕਿਸੇ ਰਾਜਨੀਤਿਕ ਬੰਦੇ ਦੇ ਪਰਿਵਾਰ ਚੋਂ ਹੈ, ਜਾਣੀ ਪਰਿਵਾਰਵਾਦ ਜਿਹਨੂੰ ਗੱਲ ਕਰਦੇ ਆ ਆਪਾਂ। ਇਹ 18.6% ਹੋ ਗਏ। ਤੇ ਕਾਂਗਰਸ ਦੇ ਕੁੱਲ ਬਣਦੇ ਹੈ 857 ਬੰਦੇ ਹੈ, ਉਹਨਾਂ ਚੋਂ 285 ਜਣੇ ਜਿਹੜੇ ਹੈ ਇਸੇ ਤਰ੍ਹਾਂ ਪਰਿਵਾਰ ਚੋਂ ਨੇ, 33% ਦੇ ਨੇੜੇ ਤੇੜੇ। ਜਿਹੜੀ ਤੇਲਗੂ ਦੇਸ਼ਮ ਪਾਰਟੀ, ਜਿਹੜੀ ਬੀਜੇਪੀ ਦੀ ਸਹਿਯੋਗੀ ਹੈ ਆਂਧਰਾ ਪ੍ਰਦੇਸ਼ ਦੇ ਵਿੱਚ, ਇਹਦੇ 163 ਹੈ, ਉਹਦੇ ਚੋਂ 51 ਜਣੇ ਜਾਣੀ 31.28% ਜਿਹੜੇ ਆ ਉਹ ਪਰਿਵਾਰਵਾਦੀ ਬੰਦੇ ਹੈ, ਪਰਿਵਾਰ ਚੋਂ ਨੇ, ਰਾਜਨੀਤਿਕ ਪਰਿਵਾਰਾਂ ਚੋਂ। ਜਨਤਾ ਦਲ ਯੂਨਾਈਟਿਡ ਜਿਹੜੀ ਹੈ ਬਿਹਾਰ, ਜਿਹਦੇ ਵਿੱਚ ਉਹ ਚੋਣਾਂ ਲੜ ਰਹੀ ਹੈ ਬੀਜੇਪੀ ਰਲ ਕੇ, ਉਹਦੇ ਜਿਹੜੇ ਹੈ 81 ਚੋਂ 28 ਜਣੇ ਹੈ, ਜਾਣੀ 34.5% ਬੰਦੇ ਪਰਿਵਾਰਾਂ ਚੋਂ ਹੈ। ਟੀਐਮਸੀ ਜਿਹੜੀ ਤ੍ਰਿਣਮੂਲ ਕਾਂਗਰਸ ਹੈ, ਉਹਦੇ 268 ਚੋਂ 33 ਹੈ, ਜਾਣੀ 12.3% ਹੈ। ਡੀਐਮਕੇ ਦੇ 172 ਚੋਂ 30 ਹੈ, ਜਾਣੀ 17.4% ਹੈ। ਸਮਾਜਵਾਦੀ ਪਾਰਟੀ ਦੇ ਵਿੱਚ 31% ਹੈ, ਵਗੈਰਾ ਵਗੈਰਾ। ਆਰਜੇਡੀ ਦੇ 30% ਹੈ ਲਗਭਗ। ਤੇ ਆਮ ਆਦਮੀ ਪਾਰਟੀ ਜਿਹੜੀ ਕਿ ਨਵੀਂ ਬਣੀ ਪਾਰਟੀ ਹੈ, ਇਹ ਵੀ ਇਸ ਗੱਲ ਤੋਂ ਪੀੜਤ ਹੈ। ਇਹਦੇ ਵੀ 134 ਐਮਐਲਏ ਐਮਪੀਸ ਦੇ ਵਿੱਚੋਂ 11 ਜਣੇ ਜਿਹੜੇ ਹੈ ਉਹ ਇਸੇ ਤਰ੍ਹਾਂ ਰਾਜਨੀਤਿਕ ਪਰਿਵਾਰਾਂ ਚੋਂ ਹੈ। ਸੋ ਇਹ ਜਿਹੜੀ ਚੀਜ਼ ਹੈ, ਜਦੋਂ ਇਹਨੂੰ ਅਸੀਂ ਦੇਖਦੇ ਹਾਂ, ਅਸੀਂ ਇਹ ਤਾਂ ਨਹੀਂ ਕਹਿਣਾ ਚਾਹੁੰਦੇ ਵੀ ਜਿਹੜਾ ਕੋਈ ਪਰਿਵਾਰ ਦਾ ਬੰਦਾ ਹੈ, ਜੇ ਉਹਦਾ ਪਿਓ ਐਮਪੀ ਐਮਐਲਏ ਸੀ ਤਾਂ ਉਹਦਾ ਮੁੰਡਾ ਨਾ ਬਣੇ ਜਾਂ ਕੁੜੀ ਨਾ ਬਣੇ ਜਾਂ ਨੂੰਹ ਨਾ ਬਣੇ, ਇਹ ਤਾਂ ਨਹੀਂ ਅਸੀਂ ਕਹਿੰਦੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਮੋਦੀ ਜੀ ਵਾਰ-ਵਾਰ ਗੱਲਾਂ ਕਰਦੇ ਆ ਤਾਂ ਉਹ ਸਿਰਫ ਇੱਕ ਪਰਿਵਾਰ ਨੂੰ ਛਾਂਟ ਕੇ ਗੱਲ ਕਰਦੇ ਆ, ਬਾਕੀ ਸਾਰਾ ਕੁਝ, ਸਾਰੇ ਦੇਸ਼ ਦਾ ਜਿਹੜਾ ਫਿਨੋਮੀਨਨ ਹੈ ਉਹਨੂੰ ਉਹ ਭੁੱਲ ਜਾਂਦੇ ਆ। ਇਹ ਇਸ ਕਰਕੇ ਇਹ ਅੱਜ ਦੀ ਜਿਹੜੀ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ, ਇਸ ਕਰਕੇ ਮਹੱਤਵਪੂਰਨ ਹੈ। ਦੂਜੇ ਬੰਨੇ ਬਿਹਾਰ ਦੇ ਵਿੱਚੋਂ ਕੱਲ ਰੈੱਡ ਮਾਈਕ ਵਾਲੇ ਸੌਰਭ ਸ਼ੁਕਲਾ ਜੀ ਨੇ ਇੱਕ ਕੈਂਡੀਡੇਟ ਦੀ ਇੰਟਰਵਿਊ ਕੀਤੀ। ਉਹ ਕੈਂਡੀਡੇਟ ਹੈਗਾ ਸੀਪੀਆਈ ਐਮਐਲ ਲਿਬਰੇਸ਼ਨ ਦਾ ਕੈਂਡੀਡੇਟ ਹੈ ਕਿਆਮੂਦੀਨ। ਕਿਆਮੂਦੀਨ ਹੈ ਜਿਹੜਾ ਬਿਹਾਰ ਦੀ ਆਰਾ ਸੀਟ ਤੋਂ ਲੋਕ ਸਭਾ, ਆਪਣੇ ਵਿਧਾਨ ਸਭਾ ਦੀ ਚੋਣ ਲੜ ਰਿਹਾ ਹੈ ਤੇ ਉਹਨੇ ਜਿਹੜਾ ਆਪਣਾ ਫਾਰਮ ਭਰਿਆ ਹੈਗਾ, ਉਸ ਦੇ ਵਿੱਚ ਉਹਨੇ ਆਪਣੀ ਜਾਇਦਾਦ 17,000 ਰੁਪਏ ਦਿਖਾਈ ਹੈ ਸਿਰਫ।
ਜਦੋਂ ਉਹ ਇੰਟਰਵਿਊ 'ਚ ਉਹਨੂੰ ਪੁੱਛਿਆ, ਕਹਿੰਦਾ 17,000 ਨਹੀਂ ਜੀ, ਜਿਹੜਾ ਮੇਰੇ ਕੋਲ ਤਾਂ ਮੇਰੀ ਬੈਂਕ ਦੇ ਖਾਤੇ 'ਚ ਸਿਰਫ 5000 ਨੇ। 35 ਸਾਲਾਂ ਤੋਂ ਮੈਂ ਕੰਮ 'ਚ ਲੱਗਿਆ ਹੋਇਆ ਪਾਰਟੀ ਦੇ 'ਚ, ਤੇ 5000 ਸੀ ਤੇ 12,000 ਤਾਂ ਲੋਕਾਂ ਨੇ ਇਕੱਠੇ ਕਰਕੇ ਮੇਰਾ ਜਿਹੜਾ ਨਵਾਂ ਖਾਤਾ ਖੋਲ੍ਹਣਾ ਸੀਗਾ ਇਲੈਕਸ਼ਨ ਕਮਿਸ਼ਨ ਦੇ ਵਾਸਤੇ, ਉਹਦੇ ਕਰਕੇ ਉਹ 12,000 ਤਾਂ ਲੋਕਾਂ ਨੇ ਜਮ੍ਹਾਂ ਕਰਵਾਇਆ ਹੈਗਾ, ਆਹ ਪੈਸੇ ਹੀ ਹੈ ਮੇਰੇ ਕੋਲ। ਉਹਨੂੰ ਪੁੱਛਿਆ ਵੀ ਕੋਈ ਅੱਜ ਤੈਨੂੰ ਫੰਡ ਹੋਇਆ? ਕਹਿੰਦਾ ਹਾਂ, ਮੈਨੂੰ ਅੱਜ ਅਸੀਂ ਆਪਣੀ ਕੈਂਪੇਨ ਸ਼ੁਰੂ ਕੀਤੀ ਹੈ ਤਾਂ ਇੱਕ ਜਣੇ ਨੇ ਪਹਿਲਾਂ ਆ ਕੇ ਮੈਨੂੰ 20 ਦਾ ਨੋਟ ਫੜਾਇਆ ਹੈ ਵੀ ਲਓ ਜੀ ਸ਼ਗਨ ਫੜੋ ਆਪਣੀ ਇਹ ਕਰਨ ਲਈ। ਸੋ ਇੱਕ ਇਸ ਤਰ੍ਹਾਂ ਨਾਲ ਵੀ ਚੋਣਾਂ ਲੜੀਆਂ ਜਾ ਰਹੀਆਂ। ਹੁਣ ਅੱਗੇ ਰਿਜ਼ਲਟ ਤਾਂ ਬਾਅਦ ਚ ਦੱਸਣਾ ਹੈ। ਪਹਿਲਾਂ ਵੀ ਉਹਨਾਂ ਦੇ ਦੋ ਕੈਂਡੀਡੇਟ ਲੋਕ ਸਭਾ ਦੇ ਇਸੇ ਤਰ੍ਹਾਂ ਚੁਣੇ ਹੈ। ਤੀਜਾ ਜਿਹੜਾ ਬਾਈ ਚਾਂਸ ਥੋੜ੍ਹੇ ਵੋਟਾਂ ਤੇ ਹਾਰ ਗਿਆ ਸੀ, ਉਹ ਵੀ ਸੀ ਵੀ ਮੈਨੂੰ ਵੋਟ ਵੀ ਦਿਓ ਤੇ ਭਾਈ ਨੋਟ ਵੀ ਦਿਓ ਇੱਕ ਇੱਕ, ਤਾਂ ਕਰਕੇ ਅਸੀਂ ਤਾਂ ਤੁਹਾਡੇ ਸਿਰ ਤੇ ਚੋਣ ਲੜਨੀ ਹੈ। ਜਿਹੜੇ ਕਾਰਪੋਰੇਟਾਂ ਤੋਂ ਚੋਣਾਂ ਦਾ ਫੰਡ ਲੈ ਕੇ ਲੜਦੇ ਆ ਤਾਂ ਫਿਰ ਉਹਨਾਂ ਲਈ ਹੀ ਕੰਮ ਕਰਦੇ ਆ। ਸੋ ਇਸ ਤਰ੍ਹਾਂ ਦੇ ਲੋਕ ਨੁਮਾਇੰਦੇ ਵੀ ਹੈਗੇ ਆ। ਅਗਲੀ ਗੱਲ ਦੋਸਤੋ, ਲਾਸਟ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਹੈ ਆਨੰਦ ਦੇ ਵਿੱਚ ਜਿਹੜਾ ਕਰਨਾਟਕਾ ਦਾ ਅਸੈਂਬਲੀ ਸੀਟ ਹੈ ਆਲੰਦ, 2023 ਦੇ ਵਿੱਚ ਦੱਸਿਆ ਇਹ ਗਿਆ ਵੀ ਜਿਹੜੀਆਂ 6018 ਵੋਟਾਂ ਕੱਟਣ ਵਾਸਤੇ ਅਰਜ਼ੀਆਂ ਜਿਸ ਕੈਫੇ ਤੋਂ ਦਿੱਤੀਆਂ ਗਈਆਂ, ਉਸ ਦੇ ਵਿੱਚ 80 ਰੁਪਈਏ ਇੱਕ ਨਾਂ ਕੱਟਣ ਦੀ ਅਰਜ਼ੀ ਦੇ ਉਹਨੂੰ ਦਿੱਤੇ ਗਏ ਤੇ 4.5 ਲੱਖ ਦੇ ਨੇੜੇ ਤੇੜੇ ਰੁਪਈਆ ਉਹਨੂੰ ਇਸ ਗੱਲ ਲਈ ਦਿੱਤਾ ਗਿਆ, ਇਹ ਨਾਂ ਕੱਟਣ ਲਈ, ਵੋਟਰਾਂ ਦੇ ਨਾਂ ਕੱਟਣ ਲਈ, ਜਿਹੜੇ ਜਾਇਜ਼ ਵੋਟਰ ਨੇ ਪਰ ਨਾਂ ਕੱਟਣਾ ਉਹਨਾਂ ਦਾ, ਉਹਨਾਂ ਦੀ ਅਰਜ਼ੀ ਫਾਈਲ ਕਰਨੀ ਹੈ। ਤੇ ਇਜ਼ਰਾਈਲ ਦੀ ਪਾਰਲੀਮੈਂਟ ਨੇ ਕੱਲ੍ਹ ਇਹ ਪਾਸ ਕਰ ਦਿੱਤਾ ਵੀ ਜਿਹੜਾ ਵੈਸਟ ਬੈਂਕ ਦਾ ਏਰੀਆ ਹੈ ਉਹਨੂੰ ਅਸੀਂ ਆਪਣੇ ਵਿੱਚ ਮਿਲਾ ਲਾਂਗੇ, ਤੇ ਉੱਥੇ ਨਾਲ ਅਮਰੀਕਾ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਜੇਡੀ ਵਾਂਸ, ਉਹ ਖੜ੍ਹੇ ਹੈ। ਤੇ ਟਰੰਪ ਨੇ ਜਿਹੜਾ ਅਖੌਤੀ ਸ਼ਾਂਤੀ ਸਮਝੌਤਾ ਕਰਵਾਇਆ ਸੀਗਾ, ਉਹਦੇ 'ਚ ਕਿਹਾ ਸੀ ਵੀ ਜਿਹੜਾ ਇਜ਼ਰਾਈਲ ਹੈ ਉਹ ਵੈਸਟ ਬੈਂਕ ਨੂੰ ਆਪਣੇ ਵਿੱਚ ਨਹੀਂ ਮਿਲਾਊਗਾ। ਹੁਣ ਦੇਖਦੇ ਹਾਂ ਵੀ ਇਹ ਉਹ ਕੀ ਕਹਿੰਦਾ ਹੈ। ਸੋ ਇਹ ਸਾਰਾ ਨਿਰਾ ਇੱਕ ਸਾਦੀ ਭੂਰੀ ਤੇ ਇਕੱਠ ਹੈ, ਉਹਦੇ ਤੇ ਕਬਜ਼ਾ ਕਰਨ ਦਾ ਕੰਮ ਹੈ। ਅਮਰੀਕਾ ਤੇ ਇਜ਼ਰਾਈਲ ਨੇ ਰਲ ਕੇ ਕਬਜ਼ਾ ਕਰਨਾ ਹੈਗਾ ਫਲਸਤੀਨ ਦੇ ਉੱਤੇ। ਇਹ ਦੇਸ਼ ਦੇ, ਦੁਨੀਆ ਭਰ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਬਹੁਤ ਵੱਡੇ ਖਤਰੇ ਵਾਲੀ ਗੱਲ ਹੈ। ਲਾਸਟ ਕੱਲ੍ਹ ਟਰੰਪ ਨੇ ਮੋਦੀ ਜੀ ਨੂੰ ਦੀਵਾਲੀ ਦੀ ਵਧਾਈ ਦਿੱਤੀ ਤੇ ਉਦੋਂ ਬਾਅਦ ਮੋਦੀ ਜੀ ਨੇ ਕਿਹਾ ਵੀ ਹਾਂ ਮੈਨੂੰ ਆਇਆ, ਮੈਂ ਉਹਦਾ ਧੰਨਵਾਦ ਕਰਦਾ ਦੀਵਾਲੀ ਦੀਆਂ ਮੁਬਾਰਕਾਂ ਦਾ। ਤੇ ਉੱਥੇ ਅੱਤਵਾਦ ਬਾਰੇ ਗੱਲ ਹੋਈ, ਮੋਦੀ ਜੀ ਨੇ ਇਹ ਕਿਹਾ। ਟਰੰਪ ਨੇ ਉੱਥੇ ਜਿਹੜਾ ਭਾਰਤ ਦਾ ਸਫੀਰ ਹੈ, ਅੰਬੈਸਡਰ ਹੈਗਾ ਵਿਨੇ ਕਵਾਤੜਾ, ਉਹਨੂੰ ਕਿਹਾ ਮੇਰੀ ਤੁਹਾਡੇ ਪ੍ਰਧਾਨ ਮੰਤਰੀ ਨਾਲ ਗੱਲ ਹੋਈ ਹੈ ਤੇ ਉਹਦੇ 'ਚ ਟ੍ਰੇਡ ਬਾਰੇ ਗੱਲ ਹੋਈ ਹੈ, ਜਿਹਦੇ ਤੇ ਉਹ ਬਹੁਤ ਜ਼ਿਆਦਾ ਚਾਹੁੰਦਾ ਵੀ ਮੇਰੀ ਗੱਲਬਾਤ ਹੋਵੇ ਉਹਦੇ ਨਾਲ। ਦੂਜੀ ਰਸ਼ੀਅਨ ਆਇਲ ਬਾਰੇ ਹੋਈ ਹੈ, ਉਹਨੇ ਮੈਨੂੰ ਪਹਿਲਾਂ ਵਾਲੇ ਵੀ ਯਕੀਨ ਦਵਾਏ ਹੋਏ ਹੈ ਵੀ ਜਿਹੜਾ ਅਸੀਂ ਰਸ਼ੀਆ ਤੋਂ ਤੇਲ ਖਰੀਦਣਾ ਘਟਾ ਰਹੇ ਹਾਂ ਤੇ ਪਾਕਿਸਤਾਨ ਦੇ ਨਾਲ ਲੜਾਈ ਨਹੀਂ ਹੋਊਗੀ, ਇਹਦੇ ਬਾਰੇ ਵੀ ਗੱਲ ਹੋਈ ਹੈ, ਜਿਹਦਾ ਮੋਦੀ ਨੇ ਖੁਦ ਜ਼ਿਕਰ ਨਹੀਂ ਕੀਤਾ ਦੁਬਾਰਾ। ਹੁਣ ਚੌਥੀ ਵਾਰ ਉਹਨੇ ਰਸ਼ੀਅਨ ਆਇਲ ਦੀ ਗੱਲ ਕਰ ਦਿੱਤੀ, ਤੇਲ ਦੀ ਗੱਲ ਕਰ ਦਿੱਤੀ। ਮੋਦੀ ਕੀ ਕਹਿੰਦਾ, ਟਰੰਪ ਕੀ ਕਹਿੰਦਾ। ਹੁਣ ਉਹਦੇ ਤੇ ਡਿਪੈਂਡ ਕਰਦਾ ਹੈਗਾ ਤੇ ਦੇਸ਼ ਦੇ ਲੋਕਾਂ ਤੇ ਡਿਪੈਂਡ ਕਰਦਾ ਵੀ ਮੋਦੀ ਬਿਨਾਂ ਦੇਸ਼ ਦੇ ਲੋਕਾਂ ਨੂੰ ਦੱਸੇ ਆਪਣੀ ਮਰਜ਼ੀ ਨਾਲ ਹੀ ਕੁਝ ਉਹ ਗੱਲਾਂ ਕਰ ਰਿਹਾ ਜਿਹੜੀਆਂ ਦੇਸ਼ ਦੇ ਹਿੱਤ 'ਚ ਨਹੀਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।